ਕੁਝ ਚਾਅ ਮੈਂ ਸਾਂਭੇ ਨੇ ਤੇ ਕੁਝ ਸੁਪਨੇ ਪਾਲ ਲਏ, ਕੁਝ ਰੁੱਤਾਂ ਰੰਗੀਆਂ ਤੋਂ ਮੈਂ ਖ਼ਿਆਲ ਸੰਭਾਲ ਲਏ, ਕੁਝ ਸੁੱਚੀਆਂ ਰੂਹਾਂ ਦੇ ਇਨਸਾਨ ਮੈਂ ਭਾਲ ਲਏ। ਹਿੰਮਤਾਂ ਨਾਲ ਰਲ ਮਿਲ ਕੇ ਕੁਝ ਡਰ ਮੈਂ ਟਾਲ ਲਏ, ਕੁਝ ਖ਼ਿਆਲ ਸੰਭਾਲੇ ਨੇ ਤੇ ਕੁਝ ਸੁਪਨੇ ਪਾਲ ਲਏ, ਕੁਝ ਖ਼ਿਆਲ ਸੰਭਾਲੇ ਨੇ ਤੇ ਕੁਝ ਸੁਪਨੇ ਪਾਲ ਲਏ।
ਦਿਲ ਤੋਂ ਉਤਰ ਜਾਂਦੇ ਉਹ ਲੋਕ, ਜੋ ਹੁੰਦੇ ਅਹਿਸਾਸਾਂ ਤੋਂ ਕੋਰੇ, ਭਾਵਨਾਵਾਂ ਤੋਂ ਸੱਖਣੇ ਤੇ ਦਿਲ ਵਿੱਚ ਉਤਰ ਜਾਂਦੇ ਉਹ ਲੋਕ, ਜੋ ਹੁੰਦੇ ਖੁਸ਼ਬੂਆਂ ਦੇ ਖ਼ਜ਼ਾਨੇ, ਫੁੱਲਾਂ ਤੋਂ ਮਲੂਕ ਤੇ ਮਨ ਦੇ ਸ਼ੀਸ਼ੇ, ਕਹਿਣੀ ਕਰਨੀ ਦੇ ਇੱਕ ਤੇ ਕਿਰਦਾਰਾਂ ਦੇ ਉੱਚੇ, ਜਿਨ੍ਹਾਂ ਨੂੰ ਤੱਕਦੇ ਹੀ ਖ਼ੁਦਾ ਚੇਤੇ ਆਵੇ, ਹੁੰਦੇ ਜੋ ਕਿਸੇ ਦੁਆ ਵਰਗੇ, ਹੁੰਦੇ ਜੋ ਕਿਸੇ ਦੁਆ ਵਰਗੇ।